ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਇੱਥੇ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਸੀ 5:30 ਵਜੇ ਦਾ। ਹਾਂਜੀ, ਬਸ ਆਪਾਂ ਨਹਾ ਧੋ ਕੇ, ਜਿਵੇਂ ਮੈਂ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ ਦੱਸਿਆ ਸੀਗਾ ਵੀ ਆਪਾਂ ਜਾਣਾ ਹੈ, ਜਿੱਥੇ ਮੈਂ ਬਲੌਗ ਦੀ ਐਂਡਿੰਗ ਕੀਤੀ ਸੀ ਉੱਥੋਂ ਹੀ ਆਪਾਂ ਜਸਟ ਸਟਾਰਟਿੰਗ ਕਰ ਲਈ। ਹੁਣ ਚੱਲੇ ਸੀ, ਨਾਲੇ ਤੁਹਾਨੂੰ ਬਸ ਤਿਆਰ ਹੋਣ ਲੱਗੇ ਸੀ। ਤਿਆਰ ਹੋ ਕੇ ਚਾਹ ਪੀ ਕੇ ਫਿਰ ਕਰਦੇ ਹਾਂ ਜਾਣ ਦੀ ਤਿਆਰੀ। ਨਾਲੇ ਤੁਹਾਨੂੰ ਦਿਖਾਉਂਦੇ ਹਾਂ ਜੀ ਕਿੱਥੇ ਜਾਂਦੇ ਹਾਂ। ਬਲੌਗ ਦੇ ਨਾਲ ਬਣੇ ਰਹੋ। ਅੱਜ ਦਿਨ ਐਤਵਾਰ ਦਾ ਸੀ, ਉਹਦੇ ਕਰਕੇ ਜੀ ਬਸ ਆਪਾਂ ਫਿਲਹਾਲ ਕੰਮ ਕਾਰ ਤਾਂ ਕੋਈ ਨਹੀਂ ਸੀ ਕੀਤਾ ਮਾਰਨਿੰਗ ਦਾ, ਕਿਉਂਕਿ ਮੈਨੂੰ ਆਏਂ ਸੀ, ਮੈਂ ਕਿਹਾ ਚੱਲ ਮੰਮੀ ਘਰ ਹੈਗੇ ਨੇ, ਵੀ ਜਿਵੇਂ ਰੋਟੀ ਬਣਾਉਣੀ ਆ ਹੈ ਨਾ, ਵੀ ਉਹ ਬਣਾ ਲੈਣਗੇ, ਕਿਉਂਕਿ ਐਂ ਤਾਂ ਜੀ ਹੁਣ ਉਹ ਜਿਹੜਾ ਕਰਨ ਵਾਲੇ ਹੁੰਦੇ ਨੇ ਫਿਰ ਉਹ ਕਰ ਲੈਂਦੇ ਹੁੰਦੇ ਨੇ, ਹੈ ਨਾ। ਬਸ ਇਸੇ ਕਰਕੇ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਆਪਾਂ ਬਸ ਨਹਾ ਧੋ ਲਏ ਸੀਗੇ, ਨਿਤਨੇਮ ਚਲੋ ਇਹ ਹੁੰਦਾ ਵੀ ਪਰਮਾਤਮਾ ਨੇ ਜਿੰਨੀ ਕੁ ਸੇਵਾ ਲਈ ਆਪਦੀ, ਹੈ ਨਾ, ਆਪਾਂ ਉਹ ਕੰਮ ਕਰ ਲਏ ਸੀਗੇ। ਅਤੇ ਉਹ ਕਰਕੇ ਬਸ ਜੀ ਮੈਂ ਧਾਰ ਦਾ ਸਾਨੂੰ ਇਹ ਹੋ ਜਾਂਦਾ ਵੀ ਮੰਮੀ ਨੂੰ ਥੋੜ੍ਹਾ ਔਖਾ ਹੋ ਜਾਂਦਾ, ਧਾਰ ਦਾ ਕਰ ਲਿਆ ਸੀ ਇਕੱਲਾ, ਵੀ ਧਾਰ ਚੋਤੀ ਸੀਗੀ। ਅਤੇ ਪਰ ਬਾਕੀ ਹੋਰ ਕੰਮਾਂ ਦਾ ਤਾਂ ਚਲੋ ਐਂ ਸੀਗਾ ਵੀ ਫਤਿਹ ਵੀ ਅੱਜ ਹੁਣ ਛੁੱਟੀ ਕਰਕੇ ਘਰੇ ਸੀ, ਵੀ ਜਦੋਂ ਹਜੇ ਤਾਂ ਉਹ ਫਿਲਹਾਲ ਸੁੱਤਾ ਪਿਆ, ਕਿਉਂਕਿ ਜੀ ਐਂ ਹੁੰਦਾ ਨਾ ਛੁੱਟੀ ਵਾਲੇ ਦਿਨ ਤਾਂ ਬੱਚਿਆਂ ਨੂੰ ਵੀ ਇਹ ਹੋ ਜਾਂਦਾ ਨਾ ਵੀ ਲੇਟ ਉੱਠਦੇ ਨੇ, ਨਹੀਂ ਤਾਂ ਫਿਰ ਇਹਦੇ ਪਾਪਾ ਵੀ ਦੁਬਾਰਾ ਜਾਣੀ ਐਂ ਹੁੰਦਾ ਵੀ ਸਵੇਰੇ ਇੱਕ ਵਾਰ ਉੱਠ ਕੇ ਆਪਦਾ ਜਿਹੜਾ ਜਿਹੜਾ ਕਰਨ ਵਾਲੇ ਹੁੰਦੇ ਨੇ ਕੰਮ ਉਹ ਕਰ ਲੈਂਦੇ ਹੁੰਦੇ ਨੇ, ਫਿਰ ਵੀ ਚੱਲ ਦੁਬਾਰਾ ਸੌਂ ਜਾਂਦੇ ਹੁੰਦੇ ਨੇ। ਛੁੱਟੀ ਵਾਲੇ ਦਿਨ ਉਹਨਾਂ ਨੂੰ ਥੋੜ੍ਹਾ ਜਿਹਾ ਫਿਰ ਲਾਹਾ ਲੱਗ ਜਾਂਦਾ ਹੁੰਦਾ। ਬਸ ਉਹ ਪੱਗ ਬੰਨ੍ਹਣ ਲੱਗੇ ਹੋਏ ਸੀ, ਮੇਰੇ ਤੋਂ ਆਹ ਪੱਗ ਪਿੰਨ ਲੈਣ ਆਏ ਸੀਗੇ। ਮੈਂ ਤਾਂ ਜੀ ਹੁਣ ਗਰਮੀ ਦੇ ਵਿੱਚ ਤਾਂ ਬਸ ਇਹ ਹੋ ਜਾਂਦਾ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਲਿਪਸਟਿਕ ਲਗਾ ਕੇ ਇਕੱਲੀ, ਫਿਰ ਆਪਾਂ ਤਿਆਰ ਸੀਗੇ ਸਿਰ ਵਾਹ ਕੇ। ਫਤਿਹ ਉਹ ਸੁੱਤਾ ਪਿਆ, ਰਾਤ ਉਹ ਪੈ ਗਿਆ ਸੀ, ਕਹਿੰਦਾ ਮੈਂ ਮੰਜੇ 'ਤੇ ਪੈਣਾ ਮੰਮਾ। ਸਾਡੀ ਕਿਉਂਕਿ ਦੋਨਾਂ ਦੀ ਸੀਟ ਚੇਂਜ ਹੁੰਦੀ ਰਹਿੰਦੀ ਹੁੰਦੀ ਹੈ, ਕਈ ਵਾਰੀ ਉਹ ਕਹਿ ਦਿੰਦਾ ਹੁੰਦਾ ਵੀ ਮੈਂ ਮੰਜੇ 'ਤੇ ਪੈਣਾ, ਨਹੀਂ ਤਕਰੀਬਨ ਮੈਂ ਪੈਂਦੀ ਹੁੰਦੀ ਹਾਂ। ਬਸ ਜਿੱਦਣ ਉਹਨੂੰ ਕੁਛ ਉਹ ਥੋੜ੍ਹਾ ਜਿਹਾ ਕਈ ਦਿਨ ਦਾ ਨਾ ਉਹਦਾ ਸਰੀਰ ਸਹੀ ਜਿਹਾ ਨਹੀਂ ਹੈਗਾ, ਥੋੜ੍ਹੀ ਜਿਹੀ ਜਿਵੇਂ ਜ਼ੁਕਾਮ ਵਗੈਰਾ ਇਨਫੈਕਸ਼ਨ ਜਿਹੀ ਹੋਈ ਹੋਈ ਆ ਨਾ, ਉਹਦੇ ਕਰਕੇ ਕਹਿੰਦਾ ਮੰਮਾ ਉੱਥੇ ਮੈਨੂੰ ਸਾਹਮਣੇ ਕੂਲਿੰਗ ਜਿਹੀ ਜ਼ਿਆਦਾ ਫੀਲ ਹੁੰਦੀ ਆ, ਵੀ ਤਾਂ ਕਰਕੇ ਮੈਂ ਇੱਥੇ ਸਾਈਡ ਜਿਹੀ 'ਤੇ ਪੈਣਾ। ਮੈਂ ਕਿਹਾ ਚੱਲ ਠੀਕ ਆ। ਬਸ ਜੀ ਆਪਾਂ ਚਾਹ ਬਣਾ ਲਈ ਸੀ। ਸਾਨੂੰ ਇਹ ਸੀਗਾ ਚਾਹ ਦੇ ਨਾਲ ਖਾਧਾ ਤਾਂ ਕੁਛ ਨਹੀਂ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਨਾ ਵੀ 5, 5:30 ਵਜੇ ਕਿੱਥੇ ਭੁੱਖ ਲੱਗਦੀ ਆ, ਹੈ ਨਾ, ਤਾਂ ਕਰਕੇ ਖਾਣ ਪੀਣ ਦਾ ਤਾਂ ਨਹੀਂ ਸੀ ਕੁਛ, ਬਸ ਚਾਹ ਜ਼ਰੂਰ ਪੀ ਲਈ ਸੀ। ਇਹ ਹੋ ਜਾਂਦਾ ਵੀ ਜਿਵੇਂ ਹੁਣ ਕਿਤੇ ਜਾਂਦੇ ਹਾਂ ਨਾ, ਵੀ ਪਹੁੰਚ ਕੇ ਹੀ ਚਾਹ ਦਾ ਹੋ ਜਾਂਦਾ, ਫਿਰ ਰਾਹ ਦੇ ਵਿੱਚ ਤਾਂ ਨਹੀਂ ਕੋਈ ਉਹ। ਬਾਕੀ ਜੀ ਅੱਜ ਅਸੀਂ ਪਹਿਲੀ ਵਾਰ ਇਕੱਠਿਆਂ ਨੇ ਕੀਤਾ ਸੀਗਾ ਬੱਸ ਦਾ ਸਫ਼ਰ। ਅਸੀਂ 6:15 ਕਿਤੇ ਸਾਨੂੰ ਬੱਸ ਮਿਲ ਗਈ ਸੀਗੀ ਅਮਲੋਹ ਤੋਂ। ਇੱਥੇ ਆਪਾਂ ਚੱਲੇ ਸੀਗੇ, ਬੱਸ ਦੇ ਵਿੱਚ ਬੈਠੇ ਸੀਗੇ, ਪਰ ਨਾ ਮੈਨੂੰ ਜਾਣੀ ਵੀਡੀਓ ਦੇਖ ਕੇ ਤੁਹਾਨੂੰ ਫੀਲ ਹੋਈ ਹੈ ਜਾਂ ਨਹੀਂ, ਮੈਨੂੰ ਇੰਨੀ ਵਧੀਆ ਆਪਣੇ ਮਨ ਨੂੰ ਨਾ ਗਰੀਨਰੀ ਜਿਹੀ ਫੀਲ ਹੋਈ। ਮੈਂ ਕਿਹਾ ਵੈਸੇ ਕਹੀ ਜਾਂਦੇ ਨੇ ਨਾ ਦਰਖਤ ਹੈ ਨਹੀਂ ਗੇ, ਦਰਖਤ ਹੈ ਨਹੀਂ ਗੇ, ਵੀ ਹੁਣ ਹੋਰ ਲੋਕ ਨਾ ਕੀ ਕੋਠਿਆਂ 'ਤੇ ਲਾਉਣਗੇ, ਵੀ ਜਿੰਨੀ ਜਗ੍ਹਾ ਹੈਗੀ ਆ, ਮਤਲਬ ਤੁਸੀਂ ਦੇਖ ਸਕਦੇ ਹੋ ਨਾ ਵੀ ਕਿੰਨੇ ਦਰਖਤ ਹੀ ਦਰਖਤ ਖੜ੍ਹੇ ਹੁੰਦੇ ਨੇ। ਪਰ ਫਿਰ ਵੀ ਇਹ ਹੋ ਜਾਂਦਾ ਹੈ ਨਾ ਵੀ ਲੋਕ ਜਿਵੇਂ ਕਹਿੰਦੇ ਨੇ ਜੀ ਸਰਵੇ ਦੇ ਮੁਤਾਬਕ ਹੈ ਨਾ ਵੀ ਦਰਖਤ ਬਹੁਤ ਘੱਟ ਨੇ, ਪਰ ਇਹ ਹੁੰਦਾ ਵੀ ਇਹਨਾਂ ਮਤਲਬ ਜਿੱਥੇ ਜਗ੍ਹਾ ਛੋਟੀਆਂ ਨੇ ਜਾਂ ਮਕਾਨ ਛੋਟੇ ਨੇ, ਉੱਥੇ ਇਹ ਚੀਜ਼ ਪੋਸੀਬਲ ਵੀ ਨਹੀਂ ਹੈਗੀ ਹੈ ਨਾ। ਚਲੋ ਹਾਂ, ਬਾਕੀ ਜੀ ਵਧੀਆ ਗੱਲ ਆ ਹੈ ਨਾ, ਦਰਖਤ ਲਾਉਣੇ ਚਾਹੀਦੇ ਨੇ, ਲਾਵੋ ਜੀ ਜਿੰਨੇ ਹੈ ਨਾ ਲੱਗਦੇ ਨੇ ਲਾ ਲੈਣੇ ਚਾਹੀਦੇ ਨੇ। ਬਸ ਜੀ ਇੱਥੇ ਸਾਡਾ ਸਫ਼ਰ ਹੋ ਗਿਆ ਸੀ ਸ਼ੁਰੂ, ਕਿਉਂਕਿ ਜੀ ਅਸੀਂ ਮੈਨੂੰ ਲੱਗਦਾ ਸ਼ਾਇਦ ਇੱਕ ਵਾਰੀ ਪਹਿਲਾਂ ਕੀਤਾ ਸੀ, ਇਹ ਸੈਕਿੰਡ ਟਾਈਮ ਦਾ ਸਾਡਾ ਬੱਸ ਦਾ ਸਫ਼ਰ ਸੀ ਦੋਨਾਂ ਦਾ। ਫਿਲਹਾਲ ਇਹ ਹੋ ਜਾਂਦਾ ਵੀ ਬਹੁਤ ਘੱਟ, ਕਿਉਂਕਿ ਬੱਸ ਦੇ ਸਫ਼ਰ ਦੀ ਤਾਂ ਲੋੜ ਹੁੰਦੀ ਨਹੀਂ, ਕਿਉਂਕਿ ਅਸੀਂ ਜਾਣਾ ਸੀ ਦੂਰ, ਨਾਲ ਇਹ ਸੀਗਾ ਵੀ ਫਤਿਹ ਔਰ ਮੰਮੀ ਵੀ ਨਹੀਂ ਸੀ। ਅਗਰ ਪੂਰੀ ਫੈਮਿਲੀ ਨੇ ਜਾਣਾ ਹੁੰਦਾ ਨਾ, ਫਿਰ ਤਾਂ ਗੱਡੀ ਦਾ ਸਫ਼ਰ ਸੌਖਾ ਰਹਿੰਦਾ ਏ। ਪਰ ਮੈਨੂੰ ਤਾਂ ਜੀ ਇਹ ਹੋ ਜਾਂਦਾ ਹੈ ਨਾ ਵੀ ਆਪਾਂ ਨੂੰ ਹਰ ਤਰ੍ਹਾਂ ਦਾ ਸਫ਼ਰ ਕਰਦੇ ਕੇ ਦੇਖਣਾ ਚਾਹੀਦਾ ਜਾਂ ਕਰਦੇ ਰਹਿਣਾ ਚਾਹੀਦਾ। ਇਹ ਸਾਡੀ ਬੱਸ ਸੀ, ਇਹ ਮਤਲਬ ਅਸੀਂ ਨਾ ਚੇਂਜ ਕੀਤੀ ਸੀ ਬਾਅਦ ਵਿੱਚ। ਪਹਿਲਾਂ ਸਾਨੂੰ ਆਮ ਜਿਹੜੀ ਬੱਸ ਉਹ ਮਿਲੀ ਸੀ, ਫਿਰ ਇੱਥੇ ਸਾਨੂੰ ਮਿਲ ਗਈ ਸੀਗੀ ਅੱਧੇ ਕੁ ਸਫ਼ਰ ਤੋਂ ਏਸੀ ਬੱਸ। ਪਰ ਯਾਰ ਆਪਦੀ ਗੱਡੀ ਵਾਲੀ ਫੀਲਿੰਗ ਆਉਂਦੀ ਸੀਗੀ ਹੈ ਨਾ, ਵੀ ਇੰਨਾ ਕੁਛ ਨਹੀਂ ਸੀ, ਪਰ ਸਾਨੂੰ ਇਹ ਸੀ ਵੀ ਚੱਲ ਜਿਵੇਂ ਸਾਡਾ ਲੰਬਾ ਸਫ਼ਰ ਸੀ ਨਾ, ਉਹਦੇ ਕਰਕੇ ਸਾਨੂੰ ਔਖਾ ਨਹੀਂ ਲੱਗਿਆ ਹੈਗਾ। ਬਾਕੀ ਇਹ ਸੀਗਾ ਵੀ ਬੱਸ ਰਾਹੀਂ ਸਾਨੂੰ ਕੋਈ ਦਿੱਕਤ ਵੀ ਨਹੀਂ ਆਈ ਹੈਗੀ। ਆਪਾਂ ਨੂੰ ਇਹ ਹੋ ਜਾਂਦਾ ਨਾ ਵੀ ਬੱਸ ਆਪਾਂ ਨੂੰ ਟਾਈਮ ਸਿਰ ਮਿਲੀ ਜਾਵੇ, ਇਹ ਹੁੰਦਾ। ਲਓ ਜੀ, ਆਪਾਂ ਫਾਈਨਲੀ ਪਹੁੰਚ ਗਏ ਗੁਰਦੁਆਰਾ ਸਾਹਿਬ ਅੜੀਸਰ। ਬਸ ਜੀ ਜਿੱਥੇ ਆਪਾਂ ਪਹੁੰਚਣਾ ਸੀਗਾ। ਮੇਰੇ ਮਨ ਦੇ ਵਿੱਚ ਨਾ ਸਾਡੇ ਮਤਲਬ ਕਾਫੀ ਦਿਨਾਂ ਦੀ ਇਹ ਚੀਜ਼, ਜਾਣੀ ਮੈਨੂੰ ਇਹ ਚੀਜ਼ ਖੁਦ ਨੂੰ ਫੀਲ ਹੁੰਦੀ ਸੀ ਵੀ ਬਾਬਾ ਜੀ ਤੁਸੀਂ ਇੰਨੀ ਸੰਗਤ ਨੂੰ ਬੁਲਾਉਂਦੇ ਹੋ, ਇੰਨੀ ਦੁਨੀਆ ਨੂੰ ਹੈ ਨਾ ਤੁਹਾਡੇ ਦਰ 'ਤੇ ਆਉਂਦੀ ਆ, ਨਮਸਤਕ ਆਪਦਾ ਹੈ ਨਾ ਵੀ ਸਿਰ ਝੁਕਾਉਂਦੇ ਨੇ, ਮੱਥਾ ਟੇਕਦੇ ਨੇ ਹੈ ਨਾ ਵੀ, ਪਰ ਸ਼ਾਇਦ ਸਾਡੇ ਕਰਮਾਂ ਦੇ ਵਿੱਚ ਨਹੀਂ ਹੈਗਾ ਹੈ ਨਾ, ਸਾਨੂੰ ਤੁਸੀਂ ਨਹੀਂ ਬੁਲਾਇਆ ਹੈਗਾ। ਵੀ ਜਿਸ ਦਿਨ ਪਰਮਾਤਮਾ ਦਾ ਹੁਕਮ ਹੁੰਦਾ ਨਾ, ਉਦੋਂ ਹੀ ਆਪਾਂ ਜਾ ਸਕਦੇ ਹਾਂ। ਬਸ ਜੀ ਆਪਾਂ ਫਿਰ ਬਾਬਾ ਜੀ ਨੇ ਹੁਕਮ ਕੀਤਾ ਅਤੇ ਆਪਾਂ ਪਹੁੰਚ ਗਏ ਹੈ ਨਾ, ਕਿਉਂਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਨਹੀਂ ਹਿੱਲ ਸਕਦਾ ਹੈਗਾ। ਬਾਕੀ ਇਹੀ ਆ ਜੀ, ਆਪਾਂ ਤਾਂ ਇਹੀ ਕਹਿੰਦੇ ਹੁੰਦੇ ਹਾਂ, ਇਕੱਲਿਆਂ ਲਈ ਆਪਾਂ ਕਦੇ ਕੁਛ ਨਹੀਂ ਮੰਗਿਆ, ਵੀ ਪਰਮਾਤਮਾ ਸਭ ਦਾ ਭਲਾ ਕਰੀਂ ਅਤੇ ਸਭ ਦਾ ਭਲਾ ਕਰਾਈਂ ਹੈ ਨਾ। ਬਾਕੀ ਇਹ ਹੋ ਜਾਂਦਾ ਜੀ ਆਪਦੀ ਸ਼ਰਧਾ ਦੇ ਹੈ ਨਾ ਮੁਤਾਬਕ ਆ। ਲਓ ਜੀ, ਹੁਣ ਤੁਸੀਂ ਕਰੋ ਮਹਾਰਾਜ ਦੇ ਸਰੂਪ ਦੇ ਦਰਸ਼ਨ ਅਤੇ ਆਪਦੀ ਆਪਦੀ ਮਨੋਕਾਮਨਾ ਮੰਗ ਸਕਦੇ ਹੋ ਹੈ ਨਾ। ਕਹਿੰਦੇ ਹੁੰਦੇ ਨੇ ਜੇ ਸੱਚੀ ਸ਼ਰਧਾ ਨਾਲ ਘਰੇ ਬੈਠ ਕੇ ਵੀ ਕੁਛ ਮੰਗਿਆ ਜਾਵੇ ਨਾ, ਤਾਂ ਪਰਮਾਤਮਾ ਉੱਥੇ ਵੀ ਹਾਜ਼ਰ ਨਾਜ਼ਰ ਹੋ ਕੇ ਤੁਹਾਡੀ ਅਰਦਾਸ ਸੁਣਦੇ ਨੇ। ਮੈਂ ਤਾਂ ਜੀ ਉੱਥੇ ਪਹੁੰਚ ਕੇ ਬਸ ਤੁਹਾਡੇ ਲਈ ਇੰਨਾ ਕੁ ਕਰ ਸਕੀ ਹਾਂ, ਇੰਨੀ ਕੁ ਮੇਰੀ ਹਾਜ਼ਰੀ ਪ੍ਰਵਾਨ ਜ਼ਰੂਰ ਕਰਿਓ ਹੈ ਨਾ, ਜਿੰਨਾ ਕੁ ਮੈਂ ਸਭ ਲਈ ਕਰ ਸਕੀ।
ਬਾਕੀ ਦੇਖੋ ਜੀ, ਇੱਥੇ ਵੈਸੇ ਤਾਂ ਗੁਰਦੁਆਰਾ ਸਾਹਿਬ ਕਾਫੀ ਵੱਡਾ ਏ ਅਤੇ ਸਾਨੂੰ ਜਾਣੀ ਇੰਨਾ ਕੁ ਮਤਲਬ ਮਨ ਨੂੰ ਸਕੂਨ ਮਿਲਿਆ ਨਾ, ਪਹਿਲਾਂ ਤਾਂ ਸਾਨੂੰ ਜਾਣ ਦੀ ਕੋਈ ਦਿੱਕਤ ਨਹੀਂ ਹੋਈ, ਫਿਰ ਸਾਨੂੰ ਮੱਥਾ ਟੇਕਣ ਨੂੰ ਸਿਰਫ ਸਾਨੂੰ 20 ਕੁ ਮਿੰਟ ਲੱਗੇ ਨੇ ਜੀ ਮੱਥਾ ਟੇਕਣ ਨੂੰ ਪਰਮਾਤਮਾ ਦਾ। ਤੁਸੀਂ ਦੇਖੋ ਹੈ ਨਾ ਵੀ ਕਰਿਸ਼ਮੇ ਵਾਲੀ ਗੱਲ ਆ, ਦੇਖੋ ਤੁਸੀਂ ਸੰਗਤ ਤੁਹਾਨੂੰ ਆਪ ਦੇਖ ਸਕਦੇ ਹੋ ਨਾ ਵੀ ਕਿੰਨੀ ਜ਼ਿਆਦਾ ਸੀ। ਫਿਰ ਅਸੀਂ ਕੁਛ ਦੇਰ ਉੱਥੇ ਬੈਠੇ, ਬੈਠ ਕੇ ਬਸ ਇਹੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਸੀ ਵੀ ਬਹੁਤ ਧੰਨਵਾਦ ਪਰਮਾਤਮਾ ਤੇਰਾ ਹੈ ਨਾ ਵੀ ਤੁਸੀਂ ਸਾਡੇ 'ਤੇ ਇੰਨੀ ਕਿਰਪਾ ਕੀਤੀ ਹੈ ਨਾ, ਅਸੀਂ ਉੱਥੇ ਤੱਕ ਪਹੁੰਚੇ। ਕਿਉਂਕਿ ਜੀ ਕਹਿੰਦੇ ਹੁੰਦੇ ਨੇ ਪਰਮਾਤਮਾ ਦੇ ਹੁਕਮ ਬਿਨਾਂ ਤਾਂ ਬੰਦਾ ਨਾ ਜੇ ਨਾਲ ਸਾਂਝੀ ਕੰਧ ਵੀ ਆ ਤਾਂ ਵੀ ਗੁਰੂ ਦੇ ਦਰ 'ਤੇ ਨਹੀਂ ਪਹੁੰਚ ਸਕਦਾ ਹੈਗਾ। ਬਸ ਜੀ ਆਪਾਂ ਸ਼ੁਕਰਾਨਾ ਕਰਦਿਆਂ ਦੀ ਜ਼ਿੰਦਗੀ ਲੰਘਦੀ ਆ, ਬਸ ਇਹੀ ਆ ਜੀ ਪਰਮਾਤਮਾ ਹਮੇਸ਼ਾ ਤੇਰਾ ਸ਼ੁਕਰਾਨਾ ਕਰਦਿਆਂ ਦੀ ਹੀ ਜ਼ਿੰਦਗੀ ਲੰਘੇ। ਉਸ ਤੋਂ ਬਾਅਦ ਆਪਣਾ ਹੋ ਗਿਆ ਸੀ ਘਰ ਨੂੰ ਆਉਣ ਦਾ ਸਫ਼ਰ ਸ਼ੁਰੂ। ਘਰ ਆ ਕੇ ਫਿਰ ਥੋੜ੍ਹੀ ਦੇਰ ਕੀਤੀ ਰੈਸਟ, ਹੁਣ ਨਹਾ ਧੋ ਕੇ ਹੈ ਨਾ ਚੇਂਜ ਕਰਕੇ ਫਿਰ ਮੈਂ ਲੱਗੀ ਸੀ ਚਾਹ ਪੀਣ, ਕਿਉਂਕਿ ਜੀ ਮੈਨੂੰ ਨਾ ਸਫ਼ਰ ਦੀ ਹੋਰ ਕੋਈ ਦਿੱਕਤ ਨਹੀਂ ਹੁੰਦੀ, ਬਸ ਮੈਂ ਦੁਨੀਆ ਦੇਖ ਦੇਖ ਥੱਕ ਜਾਂਦੀ ਹੁੰਦੀ ਹਾਂ ਨਾ, ਮਤਲਬ ਜਿਵੇਂ ਆਪਾਂ ਬੱਸ ਦਾ ਸਫ਼ਰ ਜਾਂ ਗੱਡੀ 'ਚ ਵੀ ਜਾਂਦੇ ਹਾਂ ਨਾ, ਅਤੇ ਫਿਰ ਵੀ ਮੈਨੂੰ ਇਹ ਹੋ ਜਾਂਦਾ ਬਸ ਮੈਂ ਹੈ ਨਾ ਜਿਵੇਂ ਆਪਾਂ ਦੇਖੀ ਜਾਂਦੇ ਹਾਂ ਬਸ ਉਹਦੇ ਕਰਕੇ ਮੈਨੂੰ ਸਿਰ ਬਸ ਦਰਦ ਹੁੰਦਾ ਸੀਗਾ, ਸਿਰ ਦਰਦ ਕਰਨ ਲੱਗ ਗਿਆ ਸੀ। ਫਿਰ ਮੈਂ ਲੱਗੀ ਸੀ, ਮੈਂ ਕਿਹਾ ਚਲ ਚਾਹ ਪੀ ਕੇ, ਵੈਸੇ ਅਸੀਂ ਆ ਕੇ ਚਾਹ ਪੀ ਲਈ ਸੀ, ਇਹ ਹੈਗੀ ਸੀ 3 ਕੁ ਘੰਟੇ ਬਾਅਦ ਦੀ ਆ, ਜਿਵੇਂ 6 ਕੁ ਵੱਜ ਗਏ ਸੀ। ਮੈਂ ਕਿਹਾ ਵੀ ਚਲ ਦੁਬਾਰਾ ਚਾਹ ਪੀ ਕੇ ਦੇਖਦੀ ਹਾਂ ਵੀ ਸ਼ਾਇਦ ਥੋੜ੍ਹਾ ਜਿਹਾ ਆਰਾਮ ਜਿਹਾ ਮਿਲ ਜਾਵੇ, ਪਰ ਨਹੀਂ ਤਾਂ ਇਹ ਸੀਗਾ ਵੀ ਚਲ ਰਾਤ ਭਰ ਰੈਸਟ ਕਰਾਂਗੇ, ਫਿਰ ਮੋਰਨਿੰਗ ਟਾਈਮ ਤਾਂ ਆਪਦੇ ਆਪ ਠੀਕ ਹੋ ਹੀ ਜਾਊਗਾ ਜੀ, ਬਸ ਇਹ ਥੋੜ੍ਹਾ ਜਿਹਾ ਹੋ ਜਾਂਦਾ। ਹੁਣ ਮੈਂ ਚਾਹ ਪੀਣ ਲੱਗ ਗਈ ਸੀ, ਫਤਿਹ ਦੇ ਪਾਪਾ ਲੱਗੇ ਸੀ ਧਾਰ ਚੋਣ, ਮੈਨੂੰ ਹਾਕ ਵੱਜ ਰਹੀ ਸੀਗੀ ਵੀ ਆ ਜਾ ਧਾਰ ਚਵਾ ਦੇ, ਧਾਰ ਚਵਾ ਦੇ ਨਾਲ, ਕਿਉਂਕਿ ਜੀ ਚਲੋ ਹੈ ਨਾ ਉਹਨਾਂ ਨੇ ਵੀ ਦਿਨ ਭਰ ਦਾ ਸਫ਼ਰ ਕੀਤਾ ਹੋਇਆ ਸੀਗਾ। ਬਾਕੀ ਜੀ ਘਰ ਦੇ ਕੰਮ ਕਾਰ ਤੁਹਾਨੂੰ ਪਤਾ ਹੀ ਹੈ ਨਾ, ਜਿਵੇਂ ਘਰ ਦਾ ਬਸ ਆ ਕੇ ਮੰਮੀ ਨੇ ਕੱਪੜੇ ਧੋਣ ਵਾਲੇ ਸੀ ਕਾਫੀ, ਇੱਕ ਤਾਂ ਕੁਛ ਪੱਗਾਂ ਪਰਨੇ ਹੋ ਜਾਂਦੇ ਨੇ ਹੈ ਨਾ, ਬਾਕੀ ਊਂ ਜਿਹੜੇ ਡੇਲੀ ਰੂਟੀਨ ਵਾਲੇ ਕੱਪੜੇ ਸੀ ਉਹ ਧੋਣ ਵਾਲੇ ਸੀ, ਉਹ ਧੋ ਲਏ ਸੀਗੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇੰਨੇ ਥੋੜ੍ਹੀ ਦੇਰ ਅਸੀਂ ਮਤਲਬ ਰੋਟੀ ਪਾਣੀ ਦਾ ਆਪਦਾ ਸਾਰਾ ਕੁਛ ਕਰ ਲਿਆ ਸੀਗਾ, ਹੁਣ ਲੱਗੇ ਸੀਗੇ ਬਸ ਮੈਂ ਕਿਹਾ ਵੀ ਚੱਲ ਉਨੀ ਦੇਰ 'ਚ ਮੈਂ ਕੱਪੜੇ ਸਮੇਟ ਦਿੰਦੀ ਹਾਂ ਜਿਹੜੇ ਉਹ ਕੀਤੇ ਨੇ ਅੰਦਰ, ਮੈਂ ਤਾਂ ਰੱਖ ਲਏ ਸੀਗੇ ਕਿਉਂਕਿ ਏਸੀ ਚੱਲਦਾ ਸੀਗਾ। ਮੈਂ ਕਿਹਾ ਵੀ ਚੱਲ ਜਦ ਨੂੰ ਰੋਟੀ ਖਾਣੀ ਸੀਗੀ ਵੀ ਉਸ ਤੋਂ ਪਹਿਲਾਂ ਪਹਿਲਾਂ ਮੈਂ ਨਾ ਸਾਰੇ ਕੱਪੜਿਆਂ ਦੀ ਤੈਅ ਲਗਾ ਕੇ ਇਹਨਾਂ ਨੂੰ ਇੱਕ ਚੇਅਰ 'ਤੇ ਰੱਖ ਲੈਂਦੀ ਹਾਂ। ਫਿਰ ਮੈਨੂੰ ਇਹ ਹੋ ਜਾਂਦਾ ਸੀ ਸਾਡੇ ਜੇ ਮਤਲਬ ਜਿਹੜਾ ਦੂਸਰਾ ਰੂਮ ਆ ਉਹਦੇ ਵਿੱਚ ਸਾਰਿਆਂ ਦੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਵੀ ਉਹਦੇ ਵਿੱਚ ਇਹ ਅਲਮਾਰੀਆਂ ਰੱਖੀਆਂ ਹੋਈਆਂ ਨੇ, ਫਿਰ ਉੱਥੇ ਹੀ ਰੱਖਣੇ ਹੁੰਦੇ ਨੇ ਸਾਰਿਆਂ ਦੇ, ਤਾਂ ਕਰਕੇ ਫਿਰ ਮੈਂ ਇੱਕ ਚੇਅਰ 'ਤੇ ਰੱਖ ਕੇ ਲੈ ਜਾਂਦੀ ਹੁੰਦੀ ਹਾਂ। ਫਿਰ ਉੱਥੇ ਸਾਰਿਆਂ ਦੀ ਆਪਦੀ ਆਪਦੀ ਜਿੱਥੇ ਜਿੱਥੇ ਟਿਕਾਣੇ ਨੇ ਉੱਥੇ ਉੱਥੇ ਰੱਖ ਦਾਂਗੇ ਜੀ, ਕੱਪੜੇ ਸਾਂਭੇ ਜਾਣਗੇ। ਬੇਸ਼ੱਕ ਉੱਥੋਂ ਆਏ ਹੋਏ ਸੀ ਜਾਂ ਥੱਕੇ ਹੋਏ ਸੀ, ਪਰ ਇਹ ਹੋ ਜਾਂਦਾ ਵੀ ਜੋ ਆਪਣੀ ਜ਼ਿੰਮੇਵਾਰੀਆਂ ਨੇ ਹੈ ਨਾ ਆਪਾਂ ਉਹ ਪੂਰੀਆਂ ਕਰਨੀਆਂ ਨੇ, ਬਸ ਇਹ ਸੀਗਾ। ਕੁਛ ਜੀ ਮੈਨੂੰ ਤਾਂ ਇਹ ਹੋ ਜਾਂਦਾ ਨਾ ਵੀ ਚਲੋ ਆਪਾਂ ਤਾਂ ਗਏ ਹੋਏ ਸੀ ਹੈ ਨਾ, ਵੀ ਮੰਮੀ ਨੂੰ ਵੀ ਔਖਾ ਹੋ ਜਾਂਦਾ ਨਾ, ਜਿਵੇਂ ਮਤਲਬ ਦਿਨ ਭਰ ਦਾ ਜਿਹੜਾ ਕੰਮ ਕਾਰ ਸਾਂਭਾ ਸੰਭਈਆ ਕਰਨ ਵਾਲਾ ਸੀ ਹੈ ਨਾ, ਵੀ ਉਹਨਾਂ ਨੇ ਉਹ ਵੀ ਸਾਂਭਿਆ ਕਰਿਆ ਹੈ ਨਾ, ਦੇਖਿਆ।
ਵੀ ਉਹ ਚੀਜ਼ ਦੀ ਮੈਨੂੰ ਆਪਦੇ ਮਨ ਨੂੰ ਜਾਣੀ ਥੋੜ੍ਹਾ ਜਿਹਾ ਜ਼ਿਆਦਾ ਇਹ ਚੀਜ਼ਾਂ ਫੀਲ ਹੋਣ ਲੱਗ ਜਾਂਦੀਆਂ ਨੇ। ਹੁਣ ਮੈਨੂੰ ਇਹ, ਮੈਂ ਕਿਹਾ ਵੀ ਚੱਲ ਕੱਪੜੇ ਸਮੇਟ ਕੇ ਫਿਰ ਨਾਲੇ ਖਾਂਦੇ ਹਾਂ ਰੋਟੀ, ਰੋਟੀ ਖਾ ਕੇ ਫਿਰ ਦੇਖਦੇ ਹਾਂ ਜੀ ਕਿਚਨ ਦਾ ਕੰਮ ਸਮੇਟਦੇ ਹਾਂ। ਸਮੇਟ ਕੇ ਬਸ ਇਹ ਸੀਗਾ ਵੀ ਜਲਦੀ ਜਲਦੀ ਸੌਣ ਦੀ ਤਿਆਰੀ ਕਰੀਏ, ਵੀ ਰੈਸਟ ਕਰਾਂਗੇ। ਇੱਕ ਤਾਂ ਦਿਨ ਭਰ ਦਾ ਸਫ਼ਰ ਕਰਕੇ ਹੋ ਜਾਂਦਾ, ਕੁਛ ਹਜੇ ਥੋੜ੍ਹਾ ਮੌਸਮ ਦੀ ਵੀ ਹੈਗੀ ਹੈ ਪ੍ਰੋਬਲਮ ਜੀ। ਬਾਕੀ ਮੌਸਮ ਸਹੀ ਹੋਵੇ ਫਿਰ ਥੋੜ੍ਹਾ ਜਿਹਾ ਸਫ਼ਰ ਦਾ ਜੀ ਘੱਟ ਔਖਾ ਲੱਗਦਾ ਹੈ ਨਾ, ਇੰਨਾ ਜ਼ਿਆਦਾ ਔਖਾ ਨਹੀਂ ਲੱਗਦਾ ਹੈਗਾ। ਗਰਮੀ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਹੈ ਨਾ ਵੀ ਧੁੱਪ ਦਾ ਸੇਕ, ਅਤੇ ਜਿਵੇਂ ਆਪਾਂ ਇੱਦਾਂ ਕਿਸੇ ਧਾਰਮਿਕ ਜਗ੍ਹਾ 'ਤੇ ਜਾਂਦੇ ਹਾਂ, ਫਿਰ ਥੋੜ੍ਹਾ ਜਿਹਾ ਇਹ ਵੀ ਹੋ ਜਾਂਦਾ ਵੀ ਨੰਗੇ ਪੈਰਾਂ ਦਾ ਹੈ ਨਾ, ਵੀ ਪੈਰਾਂ ਤੋਂ ਵੀ ਲੱਗਦਾ ਆਪਾਂ ਨੂੰ ਸੇਕ। ਬਸ ਜੀ ਹੁਣ ਆਪਾਂ ਜਿੰਨਾ ਇੱਥੇ ਹੀ ਕਰਦੇ ਆਪਾਂ ਅੱਜ ਦੇ blog the and. Okay, bye, take care, good night.